ਹੁਣ ਅਸੀਂ ਅਮਰੂਦ ਭਾਲਦੇ ਹਾਂ ਵੀ ਬੁੱਲਾਂ ਨਾਲ ਹੀ ਟੁੱਟ ਜੇ। ਆਹ ਕਿਆ ਬਾਤ ਹੈ। ਤੇ ਮਹਾਰਾਜ ਇਹ ਅਮਰੂਦ ਜੋ ਮਰਜ਼ੀ ਖਾਈ ਚੱਲੋ, ਇਹਨਾਂ ਦਾ ਕੋਈ ਫਾਇਦਾ ਨਹੀਂ। ਇਹਦਾ ਛਿਲਕਾ ਲਾ ਕੇ ਤੁਸੀਂ ਖਾਣਾ ਤਾਂ ਸ਼ੁਰੂ ਕਰੋ। ਲੋਕ ਕਹਿੰਦੇ ਅਸੀਂ ਅਮਰੂਦ ਫੂਕ ਕੇ ਖਾਣਾ।
ਅਮਰੂਦ ਫੂਕ ਕੇ ਖਾਣਾ, ਤੇ ਫਿਰ ਭੁੰਨ ਕੇ ਖਾਧਾ ਅਮਰੂਦ ਤੇ ਆਮ ਅਮਰੂਦ ਦੇ ਵਿੱਚ ਫਰਕ ਕੀ ਹੁੰਦਾ ਜੀ? ਹੁਣ ਸਾਨੂੰ ਇਹ ਵੀ ਦੱਸ ਦਿਓ।
ਆਹ ਮੈਂ ਕਿਹਾ ਦੇਖੋ ਤੁਸੀਂ ਖਾ ਕੇ ਫਿਰ।
ਵੈਸੇ ਵੀ ਅਮਰੂਦ ਦਾ ਬੜਾ ਫਾਇਦਾ, ਜਿਹੜੇ ਦੇਸੀ ਅਮਰੂਦ ਹੈਗੇ ਨੇ, ਫੂਕਣ ਨਾਲ ਕੀ ਹੋ ਜਾਊਗਾ ਜੀ? ਖੂਨ ਦੇ ਵਿੱਚ ਕਚਰਾ ਆ ਜਾਂਦਾ।
ਹਾਂਜੀ।
ਜਦੋਂ ਖੂਨ ਦੇ ਵਿੱਚ ਕਚਰਾ ਆਉਣਾ ਸ਼ੁਰੂ ਹੁੰਦਾ ਜਾਂ ਖੂਨ ਦੇ ਵਿੱਚ ਕਚਰਾ ਹੁੰਦਾ, ਉਹਦੇ ਕੋਈ ਸੰਕੇਤ ਹੁੰਦੇ ਨੇ?
ਹਾਂਜੀ,
ਸਰੀਰ ਕੁਝ ਦੱਸਦਾ ਵੀ ਮੇਰੇ ਅੰਦਰ ਕਚਰਾ ਆ ਗਿਆ?
ਤੁਸੀਂ ਸਵੇਰੇ ਉੱਠਦੇ ਹੋ, ਉੱਠਣ ਦਾ ਜੀ ਜਾਂ ਨਹੀਂ ਕਰਦਾ, ਇਹ ਪਹਿਲੀ ਨਿਸ਼ਾਨੀ ਆ। ਤੁਸੀਂ 12 ਘੰਟੇ, 10 ਘੰਟੇ, 8 ਘੰਟੇ ਦੀ ਨੀਂਦ ਲੈ ਲਈ ਔਰ ਫੇਰ ਵੀ ਤੁਹਾਡਾ ਸਵੇਰੇ ਉੱਠਣ ਦਾ ਜੀ ਨਹੀਂ ਕਰ ਰਿਹਾ, ਇਹ ਸਭ ਤੋਂ ਪਹਿਲੀ ਨਿਸ਼ਾਨੀ ਹੈ ਤੁਹਾਡੇ ਖਾਣੇ ਦੇ ਅੰਦਰ, ਤੁਹਾਡੇ ਸਰੀਰ ਦੇ ਅੰਦਰ ਜੋ ਤੁਸੀਂ ਖਾਣਾ ਦੇ ਰਹੇ ਹੋ ਉਹ ਜ਼ਹਿਰ ਆ ਤੇ ਉਹ ਬੇਹਾ।
ਬਹੁਤ ਲੋਕ ਹੈਗੇ ਨੇ ਜਿਨ੍ਹਾਂ ਨੂੰ 20-20 ਸਾਲ ਹੋ ਗਏ ਅਮਰੂਦ ਖਾਂਦਿਆਂ ਨੂੰ, ਪਰ ਉਹ ਕਹਿੰਦੇ ਨੇ ਸਾਨੂੰ ਕਬਜ਼ ਹਜੇ ਵੀ ਨਹੀਂ ਜਾਂਦੀ। ਤੁਸੀਂ ਕਹਿ ਰਹੇ ਵੀ ਪੇਟ ਚੰਗੀ ਤਰ੍ਹਾਂ ਸਾਫ਼ ਕਰ ਦਿੰਦਾ ਅਮਰੂਦ।
ਦੇਖੋ ਜੀ, ਤੁਸੀਂ ਲੋਕਾਂ ਦੀ ਗੱਲ ਤਾਂ ਮੈਂ ਤੁਹਾਨੂੰ ਇਹੋ ਜਿਹੀ ਆ ਫਰੂਕੀ ਜੀ, ਥੋੜ੍ਹੀ ਗੱਲ ਕੌੜੀ ਵੀ ਆ। ਲੋਕ ਕਹਿੰਦੇ ਆ ਅਮਰੂਦ ਲੈਣ ਲੱਗੇ ਮਿੱਠਾ ਨਾ, ਤੇ ਘਰੇ ਜਾ ਕੇ ਕੱਟ ਕੇ ਉੱਤੇ ਨੂਣ ਨਿੰਬੂ ਪਾ ਕੇ ਖਾਂਦੇ ਆ। ਜਿਹੜਾ ਅਮਰੂਦ ਲੈਣਾ ਉਹ ਗੱਦਰ ਅਮਰੂਦ ਲੈਣਾ। ਗੱਦਰ ਅਮਰੂਦ ਕਿਹੜਾ ਹੁੰਦਾ? ਨਾ ਉਹ ਜਮਾ ਸੌਫਟ, ਨਾ ਉਹ ਜਮਾ ਹਾਰਡ ਹੋਵੇ, ਪੱਕਿਆ ਹੋਇਆ, ਪਰ ਖਾਣ ਦੇ ਵਿੱਚ ਤੁਹਾਡੇ ਦੰਦਾਂ ਦਾ, ਜਬਾੜਿਆਂ ਦਾ ਜ਼ੋਰ ਜ਼ਰੂਰ ਲੱਗੇ। ਜਿਨ੍ਹਾਂ ਲੋਕਾਂ ਨੂੰ ਕਬਜ਼ ਆ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਫੈਟੀ ਲੀਵਰ ਆ ਉਹਨਾਂ ਲੋਕਾਂ ਵਾਸਤੇ। ਪਰ ਮੈਂ ਇੱਕ ਚੀਜ਼ ਇੱਥੇ ਕਲੀਅਰ ਕਰਦਾ,
ਰਿਜ਼ਲਟ ਬਿਮਾਰੀ ਦੇ ਵਿੱਚ ਲੈਣ ਵਾਸਤੇ ਜਿਨ੍ਹਾਂ ਦਾ ਫੈਟੀ ਲੀਵਰ ਹੋ ਗਿਆ, ਜਿਨ੍ਹਾਂ ਨੂੰ ਕਬਜ਼ ਦੀ ਦਿੱਕਤ ਪ੍ਰੋਬਲਮ ਹੋ ਗਈ, ਜਿਨ੍ਹਾਂ ਨੂੰ ਬਵਾਸੀਰ ਹੋ ਗਈ, ਜਾਂ ਜਿਨ੍ਹਾਂ ਕਹਿੰਦੇ ਵੀ ਸਾਡਾ ਤਾਂ ਸਾਰਾ ਦਿਨ ਪੇਟ ਹੀ ਭਰਿਆ ਭਰਿਆ ਰਹਿੰਦਾ, ਖਾਂਦੇ ਅਸੀਂ ਇੱਕ ਰੋਟੀਆਂ ਲੱਗਦਾ ਕਿ ਚਾਰ ਰੋਟੀਆਂ ਖਾ ਗਏ, ਥੋੜ੍ਹਾ ਜਿਹਾ ਪਾਣੀ ਪੀਂਦੇ ਹਾਂ ਅਤੇ ਨਾਲ ਦੀ ਨਾਲ ਦਸਤ ਲੱਗ ਜਾਂਦੇ ਨੇ, ਜਾਂ ਉਹਨਾਂ ਨੂੰ ਫਿਰ ਕੀ ਹੱਲ ਹੈਗਾ?
ਉਹਨਾਂ ਵਾਸਤੇ ਫਿਰ ਦੇਖੋ ਫਾਰਮੂਲੇਸ਼ਨ ਹੁੰਦੀ ਹੈ ਜੀ, ਮਹਾਰਾਜਾ ਸ਼ਾਹੀ ਸ਼ਰਬਤ ਅਸੀਂ ਬਣਾਉਂਦੇ ਹਾਂ, ਇਹ ਉਹਨਾਂ ਲੋਕਾਂ ਵਾਸਤੇ ਆ। ਫਾਦਰ ਸਾਹਿਬ ਦੀ ਛਤਰ ਛਾਇਆ ਹੇਠ ਸਾਨੂੰ ਨੁਕਤੇ ਬਣਾਉਣੇ ਪੈਂਦੇ, ਜਿਹੜੇ ਨੁਕਤੇ ਉਹਨਾਂ ਦੀ ਫੈਟੀ ਲੀਵਰ ਨੂੰ, ਲੀਵਰ ਸੋਰਾਇਸਿਸ ਨੂੰ, ਜਾਂ ਕਈ ਲੋਕਾਂ ਨੂੰ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਹੁੰਦੀ ਹੈ, ਟੱਟੀ ਦੇ ਵਿੱਚ ਹਰ ਟਾਈਮ ਝੱਗ ਆਈ ਜਾਂਦੀ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦਾ ਵਜ਼ਨ ਸੀਗਾ 1 ਕੁਇੰਟਲ, ਜਦੋਂ ਦੀ ਸੰਗ੍ਰਹਿਣੀ ਹੋਈ ਆ ਤੇ ਤੁਸੀਂ ਮੰਨੋਗੇ ਨਹੀਂ ਵੀ ਵਜ਼ਨ ਸਾਰਾ 60 ਕਿਲੋ ਰਹਿ ਗਿਆ।
ਅੱਛਾ, ਸਭ ਤੋਂ ਜ਼ਿਆਦਾ ਬੈਨੀਫਿਟ ਕਿਹੜੇ ਔਰਗਨ ਨੂੰ ਹੋਣਾ ਅਮਰੂਦ ਭੁੰਨ ਕੇ ਖਾਣ ਨਾਲ?
ਦੇਖੋ ਜੀ, ਅਮਰੂਦ ਇੱਕ ਚੀਜ਼ ਮੰਨੀ ਜਾਂਦੀ ਹੈ ਵੀ ਅਮਰੂਦ ਦੇ ਅੰਦਰ ਇੰਨੀ ਕੁ ਤਾਕਤ ਆ ਨਾ ਜੀ।
ਮਤਲਬ ਝਾੜੂ ਹੁੰਦਾ ਨਹੀਂ, ਤੁਹਾਡੇ ਸਰੀਰ ਦੇ ਅੰਦਰ ਅੰਗ ਅੰਗ ਦੇ ਵਿੱਚ ਇਹਨੇ ਝਾੜੂ ਮਾਰ ਦੇਣਾ, ਉਹ ਵੀ ਉਹ ਫੁੱਲ ਝਾੜੂ ਨਹੀਂ, ਤੀਲੀ ਵਾਲਾ ਝਾੜੂ। 5 ਦਿਨ 5 ਦਿਨ ਲਗਾਤਾਰ ਭੁੰਨ ਕੇ ਅਮਰੂਦ ਖਾ ਲਓ ਤੇ 6ਵੇਂ ਦਿਨ ਕੀ ਰਿਸਪੌਂਸ ਰਿਹਾ ਕਮੈਂਟ ਕਰਕੇ ਤੁਸੀਂ ਆਪੇ ਦੱਸ ਦੇਣਾ।
ਬਸ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ JD Ayurveda Ludhiana, ਜਿੱਥੋਂ ਦੇ ਪ੍ਰਬੰਧਕ ਨੇ ਯੋਧਾ ਸਿੰਘ, ਜੋ ਤੁਹਾਡੀ ਸਿਹਤ ਦਾ ਖਾਸ ਖਿਆਲ ਰੱਖਦੇ ਨੇ। ਪਿਛਲੀ ਵਾਰ ਕੌਫੀ ਔਰ ਉਸ ਤੋਂ ਪਿਛਲੀ ਵਾਰ ਜੂਸ ਪੀਣ ਦਾ ਸਹੀ ਤਰੀਕਾ ਦੱਸ ਕੇ ਉਹ ਕਾਫੀ ਜਿਹੜੇ ਜ਼ਿਆਦਾ ਇਸ ਵੇਲੇ ਮਕਬੂਲ ਹੋ ਰਹੇ ਨੇ। ਤੇ ਅੱਜ ਇੱਕ ਹੋਰ ਨਵਾਂ ਨੁਸਖਾ, ਇੱਕ ਨਵੇਂ ਫਾਰਮੂਲੇ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ। ਇਹ ਪੁੱਛਾਂਗੇ ਕਿ ਕੀ ਚੀਜ਼ ਹੈਗੀ ਹੈ। ਉਹਨਾਂ ਨੇ ਮੈਨੂੰ ਦੱਸਿਆ ਨਹੀਂ ਕਿ ਇਹ ਕੀ ਆਈਟਮ ਹੈਗੀ ਹੈ ਔਰ ਇਹਦਾ ਕੀ ਇਸਤੇਮਾਲ ਕੀਤਾ ਹੈ। ਮੈਂ ਗੈਸ ਲਾਇਆ, ਉਹਨਾਂ ਨੂੰ ਆ ਕੇ ਦੱਸਿਆ ਕਿ ਇਹ ਹੋ ਸਕਦਾ ਹੈ ਜਾਪਾਨੀ ਆਲੂ ਬੁਖਾਰਾ ਹੋਵੇ। ਤੇ ਪੁੱਛਾਂਗੇ ਕੀ ਹੈ, ਕੀ ਫਾਇਦੇ ਨੇ ਇਸ ਚੀਜ਼ ਦੇ ਹੋਣ ਵਾਲੇ ਨੇ ਔਰ ਇਹ ਕੀ ਚੀਜ਼ ਹੈ, ਵਾਕਈ ਜਾਪਾਨੀ ਆਲੂ ਬੁਖਾਰਾ ਜਾਂ ਕੀ ਹੈ। ਪਹਿਲਾਂ ਅਸੀਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਵੀ ਲੋਕ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਤੇ ਪ੍ਰਮਾਤਮਾ ਭਲੀ ਕਰੇ, ਤੁਹਾਡੇ ਘਰਾਂ 'ਚ ਖੁਸ਼ੀਆਂ ਰਹਿਣ। ਤੇ ਹਕੀਕਤ ਟੀਵੀ ਦੇ ਨਾਲ ਜੁੜੀ ਹੋਈ ਜਿੰਨੇ ਲੋਕ ਨੇ, ਬਹੁਤ ਵੱਡਾ ਪਰਿਵਾਰ ਹੈ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਸ ਪਰਿਵਾਰ ਤੋਂ ਸਾਨੂੰ ਪਿਆਰ ਮਿਲਦਾ। ਸੋ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਬਾਕੀ ਪਰਮਾਤਮਾ ਸੁੱਖ ਰੱਖੇ ਹਰ ਚੀਜ਼ ਵਾਸਤੇ
ਜੀ। ਅੱਛਾ ਯੋਧਾ ਜੀ, ਅਸੀਂ ਇਹ ਤੁਹਾਡੇ ਕੋਲੋਂ ਪੁੱਛਾਂਗੇ ਇਹ ਕੀ ਫਲ ਹੈਗਾ, ਕਿਹੜਾ ਫਲ ਹੈਗਾ। ਤੁਸੀਂ ਮੈਨੂੰ ਦੱਸਿਆ ਕਿ ਤੁਹਾਨੂੰ ਚੱਲਦੇ 'ਚ ਹੀ ਅਸੀਂ ਪਟਾਕੇ ਪਾਉਣੇ ਆ ਅੱਜ। ਅੱਛਾ, ਇਹ ਗੱਲ ਦੱਸੋ ਵੀ ਤੁਹਾਡੇ ਮੁਤਾਬਕ ਸਾਡੇ ਸਰੀਰ ਦਾ ਸਭ ਤੋਂ ਅਹਿਮ ਅੰਗ ਕਿਹੜਾ ਹੈ?
ਸਭ ਤੋਂ ਅਹਿਮ ਅੰਗ, ਜਿਹੜੀ ਮਰਜ਼ੀ ਤੁਹਾਨੂੰ ਬਿਮਾਰੀ ਲੱਗੀ ਜੀ, ਜਦੋਂ ਤੁਹਾਡੇ ਖੂਨ ਦੇ ਵਿੱਚ ਕਚਰਾ, ਤਾਂ ਸਮਝੋ ਬਿਮਾਰੀ ਨੂੰ ਅਸੀਂ ਆਪ ਸੱਦਾ ਦੇਈ ਬੈਠੇ ਹਾਂ।
ਖੂਨ 'ਚ ਕਚਰਾ ਕਿਵੇਂ ਆ ਜਾਊ ਜੀ?
ਖੂਨ 'ਚ ਕਚਰਾ ਇਸ ਤਰ੍ਹਾਂ ਆ, ਜਦੋਂ ਤੁਸੀਂ ਕੁਛ ਵੀ ਖਾਂਦੇ ਹੋ, ਪਹਿਲੀ ਗੱਲ ਤੁਸੀਂ ਡਾਈਟ ਤੁਹਾਡੀ ਪ੍ਰੋਪਰ ਹੈ ਨਹੀਂ ਗੀ, ਦੂਸਰੀ ਗੱਲ ਕੀ ਉਹਦੀ ਨਿਊਟ੍ਰੀਸ਼ਨ ਵੈਲਿਊ ਆ। ਲੋਕ ਚਾਟ, ਗੋਲ ਗੱਪੇ, ਬਰਗਰ, ਪੀਜ਼ੇ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਲੱਗ ਤਾਂ ਗਏ। ਅਸੀਂ ਮਾਡਰਨਾਈਜੇਸ਼ਨ ਦੇ ਪਿੱਛੇ ਲੱਗੇ ਹੋਏ ਹਾਂ ਵੀ ਬਾਹਰਲੇ ਜਿਵੇਂ ਕਹਿ ਲਓ ਵੀ ਐਡਵਾਂਸ ਨੇ, ਬ੍ਰੈਡ ਰੱਖੀ, ਉਹਦੇ ਉੱਤੇ ਟਮਾਟਰ ਪਾਇਆ, ਇਹ ਪਾਇਆ, ਉਹ ਪਾਇਆ, ਚਿਕਨ ਪਾਇਆ, ਤਾਂ ਬੰਦੇ ਨੂੰ ਲੱਗਦਾ ਵੀ ਇੰਨਾ ਸਾਰਾ ਸਲਾਦ ਵੀ ਤਾਂ ਨਾਲ ਗਿਆ। ਉਹ ਸਲਾਦ ਪੁਰਾਣਾ 15 ਦਿਨ ਤੋਂ, ਕੀ ਉਹ ਤੁਹਾਨੂੰ ਫਾਇਦਾ ਦਊਗਾ? 1% ਵੀ ਜੇ ਤੁਹਾਨੂੰ ਫਾਇਦਾ ਦੇ ਤਾਂ ਗੱਲ ਵੱਖਰੀ। ਸੋ ਇਸ ਲਈ ਜਿਹੜੀ ਮਾਡਰਨਾਈਜੇਸ਼ਨ ਆ, ਉਹਦੇ ਕਰਕੇ ਸਾਡੇ ਸਰੀਰ ਹਰ ਚੀਜ਼ ਤਾਂ ਅਸੀਂ ਬੇਹੀ ਖਾ ਰਹੇ ਹਾਂ। ਤੁਸੀਂ ਇੱਕ ਛੋਟਾ ਜਿਹਾ ਉਦਾਹਰਨ, ਤੁਸੀਂ ਕਿਸੇ ਢਾਬੇ 'ਤੇ ਚੱਲ ਜਾਓ ਤੇ ਬਾਈ ਜੀ ਨੂੰ ਕਹੋ ਵੀ ਲਿਆਓ ਜੀ ਅਸੀਂ ਰੋਟੀ ਖਾਣੀ ਆ, ਰੋਟੀ ਬਾਅਦ 'ਚੋਂ ਆਊਗੀ, ਪਹਿਲਾਂ ਇੱਕ ਪਾਣੀ ਦੀ ਬੋਤਲ ਆ ਜਾਊਗੀ ਜਿਹੜੀ 20 ਰੁਪਏ ਦੀ ਉਹਨੇ ਤੁਹਾਨੂੰ ਮੜਨੀ ਆ। ਉਹ ਪਾਣੀ ਦੀ ਬੋਤਲ ਤੁਸੀਂ ਉਹਦੇ ਨਾਲ ਗੱਲ ਕਰੋ ਵੀ ਯਾਰ ਮੈਨੂੰ ਤਾਂ ਜੱਗ ਵਾਲਾ ਲਿਆ ਦਿਓ, ਕਹਿੰਦਾ ਜੱਗ ਵਾਲਾ ਜੁੱਗ ਵਾਲਾ ਕੋਈ ਨਹੀਂ ਮਿਲਦਾ ਜੀ, ਆਹੀ ਆ ਬੋਤਲ।
ਤੇ ਮਹਾਰਾਜ ਗੱਲ ਸੋਚਣ ਵਾਲੀ ਇਹ ਆ ਵੀ 20 ਰੁਪਏ ਤੁਸੀਂ ਦੇਣੇ ਆ ਉਸ ਪਾਣੀ ਦੇ, ਪਾਣੀ ਜਿਹੜੀ ਚੀਜ਼ ਫ੍ਰੀ ਆ ਉਹਦੇ ਤੁਸੀਂ 20 ਰੁਪਏ ਦੇਣੇ ਆ, ਔਰ 20 ਰੁਪਏ ਦੇ ਕੇ 6 ਮਹੀਨੇ ਪੁਰਾਣਾ ਬੇਹਾ ਪਾਣੀ ਤੁਸੀਂ ਪੀਣਾ। ਤੇ ਅਸੀਂ ਭਾਲਦੇ ਵੀ ਸਾਡਾ ਸਰੀਰ ਤਰੋ ਤਾਜ਼ਾ ਰਵੇ, ਫਰੈਸ਼ ਰਵੇ, ਤੇ ਅਸੀਂ ਕਹਿੰਦੇ ਵੀ ਮੋਟਰ ਦਾ ਫਰੈਸ਼ ਪਾਣੀ ਅਸੀਂ ਪੀਣਾ ਨਹੀਂ। ਸਾਨੂੰ 20 ਰੁਪਏ ਖਰਚ ਕੇ 6 ਮਹੀਨੇ, 8 ਮਹੀਨੇ, 1 ਸਾਲ, 5 ਸਾਲ ਪੁਰਾਣਾ, ਤੁਹਾਨੂੰ ਕੀ ਪਤਾ ਕਿੰਨਾ ਸਾਲ ਪੁਰਾਣਾ ਪਾਣੀ ਆ। ਫਿਰ ਉਹ ਤੋਂ ਬਾਅਦ ਪਾਣੀ ਇਹੋ ਜਿਹਾ ਵੀ ਢੱਕਣ ਲਾ ਕੇ ਬੰਦ ਕੀਤਾ ਹੋਇਆ ਤੇ ਉਹਦੇ ਅੰਦਰ ਕਾਈ ਨਹੀਂ ਜੰਮਦੀ, ਉਹਦੇ ਅੰਦਰ ਕੋਈ ਨੁਕਸ ਨਹੀਂ ਪੈ ਰਿਹਾ, ਪਾਣੀ ਦਾ ਰੰਗ ਨਹੀਂ ਬਦਲ ਰਿਹਾ। ਤੁਸੀਂ ਪਾਣੀ ਮੇਰੇ ਕਹਿਣ ਤੇ ਇੱਕ ਜੱਗ ਭਰ ਲਓ, 10 ਦਿਨ ਉਸ ਪਾਣੀ ਨੂੰ ਛੱਡ ਦਿਓ ਤੇ 11ਵੇਂ ਦਿਨ ਉਹਦਾ ਰੰਗ ਦੇਖ ਲਿਓ। ਮੈਂ ਨਹੀਂ ਕਹਿੰਦਾ ਵੀ ਉਹਦੇ 'ਚ ਕੀ ਫਰਕ ਪਊਗਾ, ਤੁਸੀਂ ਆਪ ਕਰਕੇ ਤਾਂ ਦੇਖੋ। ਅਸੀਂ ਪਾਣੀ ਤੱਕ ਇਸ ਹਾਲਾਤ ਤੇ ਚਲੇ ਗਏ ਤੇ ਬਾਕੀ ਫਿਰ ਆਪਾਂ ਇਹਦੇ 'ਚ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਆਪਾਂ ਆਪ ਸਿਆਣੇ ਆ ਵੀ ਜਿਹੜੀ ਚੀਜ਼ ਅਸੀਂ ਕੰਜ਼ਿਊਮ ਕਰ ਰਹੇ ਹਾਂ ਉਹਦੀ ਨਿਊਟ੍ਰੀਸ਼ਨਲ ਵੈਲਿਊ ਕੀ ਆ। ਸੈਕਿੰਡਲੀ ਅਸੀਂ ਬੇਹੀ ਚੀਜ਼ ਬਹੁਤ ਜ਼ਿਆਦਾ ਖਾ ਰਹੇ ਹਾਂ।
ਅੱਛਾ, ਇੱਕ ਗੱਲ ਦੱਸੋ ਵੀ ਜਿਹੜਾ ਤੁਸੀਂ ਕਿਹਾ ਵੀ ਖੂਨ ਦੇ ਵਿੱਚ ਕਚਰਾ ਆ ਜਾਂਦਾ, ਜਦੋਂ ਖੂਨ ਦੇ ਵਿੱਚ ਕਚਰਾ ਆਉਣਾ ਸ਼ੁਰੂ ਹੁੰਦਾ ਜਾਂ ਖੂਨ ਦੇ ਵਿੱਚ ਕਚਰਾ ਹੁੰਦਾ, ਉਹਦੇ ਕੋਈ ਸੰਕੇਤ ਹੁੰਦੇ ਨੇ?
ਹਾਂਜੀ, ਹਾਂਜੀ,
ਸਰੀਰ ਕੁਝ ਦੱਸਦਾ ਵੀ ਮੇਰੇ ਅੰਦਰ ਕਚਰਾ ਆ ਗਿਆ?
ਦੇਖੋ ਜੀ, ਪਹਿਲੀ ਗੱਲ
ਦੇਖੋ, ਜਿਹੜੀ ਗੱਡੀ ਹੈਗੀ ਉਹ ਤਾਂ ਧੂੰਆਂ ਮਾਰਨ ਲੱਗ ਜਾਣਾ, ਉਹਨੇ ਕੱਚਾ ਧੂੰਆਂ ਮਾਰਨ ਲੱਗ ਜਾਣਾ, ਉਹਦੀ ਟੈਪਟਾਂ ਬੋਲਣ ਲੱਗ ਜਾਣਗੀਆਂ, ਉਹਦੀ ਇੰਜਨ 'ਚੋਂ ਆਵਾਜ਼ ਆਉਣ ਲੱਗ ਜੂਗੀ, ਉਹ ਮੁਗਲਾਇਲ ਜ਼ਿਆਦਾ ਖਾਣ ਲੱਗ ਜੂ।
ਹਾਂਜੀ ਬਿਲਕੁਲ,
ਸਾਡੇ ਸਰੀਰ ਦਾ ਕਿਵੇਂ ਪਤਾ ਲੱਗੇ?
ਸਾਡੇ ਸਰੀਰ ਦਾ ਇੱਦਾਂ ਪਤਾ ਲੱਗ ਜੂ ਜਿਵੇਂ ਪੁਰਾਣੇ ਟਰੈਕਟਰ ਨਹੀਂ ਹੁੰਦੇ ਹੌਲੀ ਹੌਲੀ ਰੈਲੇ ਹੋਣੇ, ਤੁਹਾਡਾ ਸਰੀਰ ਉਵੇਂ ਹੌਲੀ ਹੌਲੀ ਰੈਲਾ ਹੋਣਾ ਸ਼ੁਰੂ ਹੋ ਜੂ।
ਅੱਛਾ।
ਕਿਵੇਂ ਸ਼ੁਰੂ ਹੋ ਜੂਗਾ? ਤੁਸੀਂ ਸਵੇਰੇ ਉੱਠਦੇ ਹੋ, ਉੱਠਣ ਦਾ ਜੀ ਜਾਂ ਨਹੀਂ ਕਰਦਾ, ਇਹ ਪਹਿਲੀ ਨਿਸ਼ਾਨੀ ਆ। ਤੁਸੀਂ 12 ਘੰਟੇ, 10 ਘੰਟੇ, 8 ਘੰਟੇ ਦੀ ਨੀਂਦ ਲੈ ਲਈ ਔਰ ਫੇਰ ਵੀ ਤੁਹਾਡਾ ਸਵੇਰੇ ਉੱਠਣ ਦਾ ਜੀਅ ਨਹੀਂ ਕਰ ਰਿਹਾ, ਇਹ ਸਭ ਤੋਂ ਪਹਿਲੀ ਨਿਸ਼ਾਨੀ ਹੈ ਤੁਹਾਡੇ ਖਾਣੇ ਦੇ ਅੰਦਰ, ਤੁਹਾਡੇ ਸਰੀਰ ਦੇ ਅੰਦਰ ਜੋ ਤੁਸੀਂ ਖਾਣਾ ਦੇ ਰਹੇ ਹੋ ਉਹ ਜ਼ਹਿਰ ਆ ਤੇ ਉਹ ਬੇਹਾ। ਲੋਕ ਰਾਤ ਨੂੰ ਖਾ ਤਾਂ ਸਲਾਦ ਰਹੇ ਨੇ, ਖਾ ਤਾਂ ਫਰੂਟ ਰਹੇ ਨੇ, ਖਾ ਤਾਂ ਚੰਗੀ ਦਾਲ ਰਹੇ ਨੇ, ਚੰਗੀ ਡਾਈਟ ਰਹੇ ਨੇ। ਉਹ ਕਹਿੰਦੇ ਅਸੀਂ ਸੁੱਕੀ ਸਬਜ਼ੀ ਖਾਧੀ, ਅਸੀਂ ਤਾਂ ਸ਼ਿਮਲਾ ਮਿਰਚ ਰਾਤ ਨੂੰ ਖਾ ਕੇ ਸੁੱਤੀ, ਅਸੀਂ ਸਾਗ ਖਾ ਕੇ ਸੁੱਤੀ। ਉਹ ਤੁਸੀਂ ਸਾਰਾ ਕੁਝ ਖਾਓ, ਫਿਰ ਸਵੇਰੇ ਮਹਾਰਾਜ ਤੁਹਾਨੂੰ ਉੱਠਣ 'ਚ ਦਿੱਕਤ ਕਿਉਂ ਹੋਈ? 8 ਘੰਟੇ, 10 ਘੰਟੇ, 12 ਘੰਟੇ ਸੌਂ ਕੇ ਵੀ ਤੁਹਾਡੀ ਨੀਂਦ ਨਹੀਂ ਪੂਰੀ ਹੋਈ ਤਾਂ ਮਹਾਰਾਜ ਤੁਸੀਂ ਕਦੋਂ ਤਰੱਕੀ ਕਰਨੀ ਆ, ਕਦੋਂ ਤੁਸੀਂ ਪਰਿਵਾਰ ਪਾਲਣਾ? ਮਹਿੰਗਾਈ ਵਧੀ ਜਾਂਦੀ ਆ, ਆਲਸ ਸਾਡੀ ਉਦੋਂ ਵਧੀ ਜਾਂਦੀ ਆ ਤੇ ਵੈਦਾਂ ਦੀਆਂ ਦਵਾਈਆਂ ਵੀ ਵਧੀ ਜਾਂਦੀਆਂ ਨੇ। ਉਹ ਕਹਿੰਦੇ ਵੀ ਠੀਕ ਆ, ਹੁਣ ਆਲਸ ਤਾਂ ਵਧਾਉਣੀ ਆ, ਲੋਕ ਨਹੀਂ ਮੰਨਦੇ। ਤੁਸੀਂ ਕਹਿੰਦੇ ਹੋ ਆਹ ਕੀ ਚੀਜ਼ ਆ, ਤੁਹਾਡੇ ਹਿਸਾਬ ਨਾਲ ਇਹ ਕੀ ਚੀਜ਼ ਆ?
ਮੈਨੂੰ ਤਾਂ ਲੱਗੇ ਜਾਪਾਨੀ ਆਲੂ ਬੁਖਾਰਾ ਰੱਖਿਆ ਤੁਸੀਂ।
ਇਹ ਉਹ ਚੀਜ਼ ਹੀ ਨਹੀਂ ਹੈਗੀ। ਜਿਵੇਂ ਚੀਜ਼ ਇਹ ਤੁਹਾਨੂੰ ਇਹ ਦੱਸਦਾ
ਸਰ ਬਸ ਕਰੋ, ਹੋਰ ਤਾਂ ਇਦਾਂ ਦਾ ਕੋਈ ਫਰੂਟ ਆਉਂਦਾ ਹੀ ਨਹੀਂ।
ਸਰ ਜੀ, ਜੇ ਮੈਂ ਤੁਹਾਨੂੰ ਇਹ ਚੀਜ਼ ਹਾਂਜੀ
ਔਰ ਦੂਸਰੀ ਗੱਲ, ਅਸੀਂ ਇੰਪੋਰਟੈਂਟ ਫਰੂਟ ਖਾਣੇ, ਅੱਜ ਕੱਲ੍ਹ ਤਾਂ ਫੈਸ਼ਨ ਹੋ ਗਿਆ, ਲਿਆਓ ਜੀ ਜਾਪਾਨੀ ਕੀਵੀ, ਲਿਆਓ ਜੀ ਜਾਪਾਨੀ ਆਲੂ ਬੁਖਾਰਾ ਆਇਆ ਜੀ, ਆ ਜਾਪਾਨੀ ਸੇਬ ਆਇਆ ਜੀ, ਆ ਮਤਲਬ ਮੈਨੂੰ ਤਾਂ ਨਾਮ ਵੀ ਨਹੀਂ ਪਤਾ ਅੱਧਿਆਂ ਦੇ ਤੇ।
ਆਪਾਂ ਅਮੀਰੀਅਤ ਮੰਨਦੇ ਆ ਨਾ ਜੀ ਇਸ ਚੀਜ਼ ਦੇ ਵਿੱਚ ਵੀ ਅਸੀਂ ਤਾਂ
ਜਦੋਂ ਅਸੀਂ ਟੋਕਰੀ ਲੈ ਕੇ ਜਾਣੀ ਹੈ ਖਾਸ ਕਰਕੇ ਸ਼ਗਨਾਂ ਦੀ, ਅਸੀਂ ਕਹਿੰਦੇ ਵੀ ਸਾਰੇ ਇੰਪੋਰਟੈਂਟ ਫਲ ਹੋਣ, ਇੱਧਰਲਾ ਤਾਂ ਹੋਵੇ ਹੀ ਨਾ। ਮਤਲਬ ਅਸੀਂ ਤੁਹਾਡੇ ਮੁਤਾਬਕ ਉਹ ਸ਼ਗਨਾਂ ਦੀ ਟੋਕਰੀ ਬਿਮਾਰੀਆਂ ਦੀ ਟੋਕਰੀ ਭਰ ਕੇ ਲੈ ਕੇ ਜਾ ਰਹੇ ਹਾਂ।
ਤੁਸੀਂ ਦੇਖੋ ਨਾ ਜੀ, ਇੱਕ ਪਾਸੇ ਤਾਂ ਆਪਾਂ ਕਹਿੰਦੇ ਸਾਡਾ ਮੁਲਕ ਗਰੀਬ ਬਹੁਤ ਆ, ਸਪੋਰਟ ਤੁਸੀਂ ਜਾਪਾਨੀਆਂ ਨੂੰ ਕਰਦੇ ਹੋ। ਤੁਸੀਂ ਸਿੱਧੀ ਜੀ ਗੱਲ ਆ ਜੀ, ਮੈਂ ਕਹਿੰਦਾ ਜੀ ਤੁਸੀਂ ਇਹਨੂੰ ਕਹਿੰਦੇ ਹੋ ਜਾਪਾਨੀ ਆਲੂ ਬੁਖਾਰਾ, ਇਹ ਅਮਰੂਦ ਆ ਮਹਾਰਾਜ।
ਹਾਂਜੀ,
ਤੇ ਇੰਡੀਆ ਦਾ ਅਮਰੂਦ ਆ, ਕਾਲਾ ਅਮਰੂਦ ਕਿਤੋਂ ਨਹੀਂ ਆਉਂਦਾ ਜੀ।
ਕਾਲਾ ਕਾਲਾ ਅਮਰੂਦ ਕਿੱਥੋਂ ਆਉਣ ਲੱਗ ਗਿਆ ਜੀ? ਹਾਂਜੀ।
ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰੋ, ਉਹ ਤੁਹਾਨੂੰ ਦੱਸ ਦੇਣਗੇ ਕਾਲਾ ਕਿਵੇਂ ਹੋਇਆ।
ਅੱਛਾ।
ਇਹਦੇ 'ਚ ਆਹ ਦੇਖੋ, ਇੱਥੇ ਸੂਆ ਮਾਰ ਕੇ ਇਹਨੂੰ ਤਵੇ ਦੇ ਉੱਤੇ ਸੇਕ ਦਿੱਤਾ ਹੋਇਆ ਅੱਗ ਦੇ ਵਿੱਚ।
ਹੂੰ।
ਜਿਹੜੀ ਪੁਰਾਣੀਆਂ ਬੁੜੀਆਂ ਹੁੰਦੀਆਂ ਸੀਗੀਆਂ ਉਹ ਕੀ ਕਰਦੇ ਸੀ, ਸਿਆਲ ਦੇ ਵਿੱਚ ਆਪਾਂ ਲੱਕੜ ਬਾਲ ਲਈ ਤੇ ਉੱਥੇ ਬਹਿਣਾ ਅੱਗ ਸੇਕਣ ਵਾਸਤੇ। ਮੈਨੂੰ ਯਾਦ ਆ ਉਹ ਵਿਜ਼ਨ, ਆਲੂ ਤੇ ਨਾਲ ਆਹ ਆਪਣਾ ਅਮਰੂਦ, ਇਹਨਾਂ ਦੋਨਾਂ ਦੇ ਵਿੱਚ ਸੂਏ ਪਾ ਕੇ ਉਹਨਾਂ ਨੇ ਉਹ ਬਲਦੀ ਅੱਗ 'ਚ ਛੱਡ ਦੇਣੇ।
ਅੱਛਾ।
ਜਦੋਂ ਅੱਗ ਬੁਝ ਜਾਣੀ ਫਿਰ ਉਹ 'ਚੋਂ ਕੱਢ ਲੈਣਾ। ਬੈਂਗਣ ਵੀ ਇੱਦਾਂ ਹੀ ਕਰਦੇ ਸੀਗੇ।
ਹੂੰ।
ਹੁਣ ਤਾਂ ਅਸੀਂ ਗੈਸ ਦੇ ਉੱਤੇ ਭੁੰਨਣ ਲੱਗ ਗਏ ਨਾ, ਅੱਗੇ ਇੱਦਾਂ ਕਰਦੇ ਸੀਗੇ ਵੀ ਲੱਕੜ ਜਦੋਂ ਅਸੀਂ ਬਾਲੀ ਹੋਈ ਆ ਅੱਗ ਸੇਕਣ ਵਾਸਤੇ, ਘੰਟਾ ਦੋ ਘੰਟੇ ਉੱਥੇ ਬਹਿਣਾ ਹੁੰਦਾ ਸੀ, ਵਿੱਚ ਹੀ ਉਹ ਸਾਰਾ ਕੁਛ ਸੇਕ ਜਾਂਦਾ ਸੀ। ਇਹਦਾ ਛਿਲਕਾ ਲਾ ਕੇ ਤੁਸੀਂ ਖਾਣਾ ਤਾਂ ਸ਼ੁਰੂ ਕਰੋ। ਲੋਕ ਕਹਿੰਦੇ ਅਸੀਂ ਅਮਰੂਦ ਫੂਕ ਕੇ ਖਾਣਾ ਹੈ ਮਹਾਰਾਜ, ਫੂਕ ਕੇ ਵੀ ਛੱਡੋ, ਕਾਲਾ ਕਰਕੇ ਖਾਣਾ ਜੀ।
ਅਮਰੂਦ ਫੂਕ ਕੇ ਖਾਣਾ? ਅੱਛਾ, ਕਾਲਾ ਦੇ ਕਿਹੜਾ ਰੰਗ ਮਾਰ ਦਈਏ ਜੀ ਅਸੀਂ।
ਤੁਸੀਂ ਰੰਗ ਨਹੀਂ ਮਾਰਨਾ, ਇਹਨੂੰ ਅੱਗ ਲਾ ਕੇ ਪੂਰਾ ਜਮਾ ਕਹਿ ਲਓ ਸ਼ਹਿ ਕਾਲਾ ਕਰ ਦੇਣਾ। ਆਹ ਦੇਖੋ ਤੁਸੀਂ, ਆਹ ਆਪਾਂ ਹੱਥ ਰੱਖਦੇ ਤੇ ਆਹ ਦੇਖੋ ਕੀ ਉਤਰੇ ਜੀ, ਉਤਰੀ ਪਾਪੜੀ।
ਹੂੰ। ਜੀ ਜੀ ਜੀ।
ਹਜੇ ਤਾਂ ਚਾਕੂ ਵੀ ਮੈਂ ਰੱਖਿਆ ਹੋਇਆ ਸਾਈਡ ਤੇ, ਪਰ ਇਦਾਂ ਹੀ ਉਤਰੀ ਜਾਂਦਾ ਇਹ ਤਾਂ।
ਹੂੰ।
ਹੁਣ ਲੋਕਾਂ ਨੂੰ ਇੰਨੀ ਗੱਲ ਦੀ ਤਾਂ ਸਮਝ ਹੈਗੀ ਆ, ਮੈਂ ਦੇਖਿਆ ਜੀ ਲੋਕ ਹੈਗੇ ਸਿਆਣੇ ਵਿੱਚ ਨਾ, ਉਹ ਕਹਿੰਦੇ ਆ ਵੀ ਅਮਰੂਦ ਖਾਣ ਨਾਲ ਨਾ ਪੇਟ ਸਾਫ਼ ਹੋ ਜਾਂਦਾ।
ਹੂੰ।
ਇਹ ਬਹੁਤ ਵਧੀਆ ਗੱਲ ਹੈ, ਬਹੁਤ ਸਿਆਣੀ ਗੱਲ ਕਰਦੇ ਹੋ ਤੁਸੀਂ। ਮੈਂ ਕਿੰਨਾ ਟਾਈਮ ਹੋ ਗਿਆ ਅਮਰੂਦ ਖਾਂਦੇ ਨੂੰ। ਆਪਣੇ ਹਾਲਾਤ ਇਹ ਨੇ ਜੀ, ਅਸੀਂ ਕਹਿੰਦੇ ਆ ਅਸੀਂ ਸਾਰਾ ਕੁਛ ਹੀ ਚੰਗਾ ਖਾ ਰਹੇ, ਸਾਰਾ ਕੁਛ ਸਾਡੇ ਤੋਂ ਤੁਸੀਂ ਆਓ ਜੀ ਘਰੇ, ਸਾਡੇ ਤਾਂ ਐਲੋਵੀਰਾ ਵੀ ਲੱਗੀ ਆ, ਅਮਰੂਦ ਵੀ ਲੱਗਿਆ, ਅਸੀਂ ਤਾਂ ਜੀ ਫਰੈਸ਼ ਫਰੂਟ ਖਾਂਦੇ ਹਾਂ, ਬਹੁਤ ਚੰਗੀ ਗੱਲ ਆ ਜੀ।
ਹੂੰ।
ਉਹ ਜਿਹੜੇ ਪੁਰਾਣੇ ਬਜ਼ੁਰਗਾਂ ਨੂੰ ਅਕਲ ਸੀਗੀ ਉਹਨੂੰ ਤਾਂ ਚੱਕ ਕੇ ਤੁਸੀਂ ਕਿਹਾ ਹੋਇਆ ਵੀ ਜਾ ਕੇ ਗਾਵਾਂ ਧੋਏ,
ਹੂੰ।
ਜਾ ਕੇ ਕੱਢ ਦੁੱਧ ਗਾਵਾਂ ਦਾ, ਉਹਨੂੰ ਤਾਂ ਭੇਜਿਆ ਹੋਇਆ ਪੱਠੇ ਜਾ।
ਹੂੰ।
ਉਹ ਤਾਂ ਤੂੜੀ ਵਾਲੇ ਉਹ 'ਚ ਹੀ ਬਾਪੂ ਨੂੰ ਤਾਂ ਪੂਰਾ ਲਬੇੜਿਆ ਪਿਆ, ਦਾੜੀ ਪੂਰੀ ਲਿਬੜੀ ਪਈ ਆ ਤੂੜੀ ਨਾਲ। ਉਹ ਜਿਹੜੇ ਬੰਦੇ ਨੂੰ ਜਾਣਕਾਰੀ ਸੀਗੀ ਤੁਹਾਡੇ ਘਰ ਦੇ ਵਿੱਚ, ਜਿਹੜਾ ਤੁਹਾਡੇ ਘਰ ਦਾ ਮੁਖੀ ਸੀ, ਉਹਨੂੰ ਤਾਂ ਚੱਕ ਕੇ ਤੁਸੀਂ ਪਾਤਾ ਬੱਛੜਿਆਂ ਦੇ ਵਿੱਚ।
ਹੂੰ। ਹੂੰ।
ਜਿੰਨੇ ਡੰਗਰ ਨੇ ਸਾਰੇ ਡੰਗਰਾਂ ਦੇ ਨਾਲ ਬਾਪੂ ਛੱਡਿਆ ਹੋਇਆ ਵੀ ਬਾਪੂ ਆਪੇ ਇਹਨਾਂ ਨੂੰ ਚਾਰਾ ਪਾਈ ਚੱਲੀ, ਆਪੇ ਕਰੀ ਚੱਲੀ। ਬਾਪੂ ਨੂੰ ਬੋਲਣ ਕੌਣ ਦਿੰਦਾ? ਜੇ ਬਾਪੂ ਦੀ ਗੱਲ ਸੁਣੋਗੇ ਤੁਹਾਡਾ ਬਾਪੂ ਤੁਹਾਨੂੰ ਦੱਸ ਦਿੰਦਾ। ਹੁਣ ਜਿਨ੍ਹਾਂ ਨੂੰ ਸੀਗੀ ਜਾਣਕਾਰੀ ਵੀ ਅਮਰੂਦ ਖਾਣਾ ਕਿਵੇਂ, ਆਲੂ ਖਾਣਾ ਕਿਵੇਂ, ਉਹਨੂੰ ਤਾਂ ਚੱਕ ਕੇ ਤੁਸੀਂ ਲਾਤਾ ਵੀ ਡੰਗਰਾਂ ਤੋਂ, ਡੰਗਰ ਨੂੰ ਮਾਂਜ ਦੇ, ਦੁੱਧ ਕੱਢ ਲਾ, ਜਾ ਕੇ ਪੱਠੇ ਲਿਆ। ਉਹ ਬਾਪੂ ਤੁਰਿਆ ਫਿਰਦਾ, ਉਹ ਦੇਖੀ ਜਾਂਦਾ ਤੁਹਾਨੂੰ, ਉਹ ਲੱਛਣ ਸਭ ਦੇਖੀ ਜਾਂਦਾ ਵੀ ਇਹ ਕਰਦੇ ਕੀ ਨੇ। ਪਰ ਉਹ ਕਹਿੰਦਾ ਕੋਈ ਗੱਲ ਨਹੀਂ, ਟਲ ਜਾ, ਟਲ ਜਾ, ਸਮਾਂ ਟਲ ਲੈਣ ਦੇ। ਇਹ ਆਪੇ ਮੈਨੂੰ ਪੁੱਛਣਗੇ ਤੇ ਮੈਂ ਕਹਿੰਦਾ ਜੀ ਤੁਸੀਂ ਉਹਨਾਂ ਬਜ਼ੁਰਗਾਂ ਨੂੰ ਪੁੱਛੋ, ਮੈਂ ਤੁਹਾਨੂੰ ਸਹੀ ਤਰੀਕਾ ਦੱਸਦਾ।
ਜੀ। ਪਰ ਇੱਕ ਗੱਲ ਤਾਂ ਹੈ ਯੋਧਾ ਜੀ ਕਿ ਬਹੁਤ ਲੋਕ ਹੈਗੇ ਨੇ ਜਿਨ੍ਹਾਂ ਨੂੰ 20-20 ਸਾਲ ਹੋ ਗਏ ਅਮਰੂਦ ਖਾਂਦਿਆਂ ਨੂੰ, ਪਰ ਉਹ ਕਹਿੰਦੇ ਨੇ ਸਾਨੂੰ ਕਬਜ਼ ਹਜੇ ਵੀ ਨਹੀਂ ਜਾਂਦੀ। ਤੁਸੀਂ ਕਹਿ ਰਹੇ ਵੀ ਪੇਟ ਚੰਗੀ ਤਰ੍ਹਾਂ ਸਾਫ਼ ਕਰ ਦਿੰਦਾ ਅਮਰੂਦ।
ਦੇਖੋ ਜੀ, ਤੁਸੀਂ ਲੋਕਾਂ ਦੀ ਗੱਲ ਤਾਂ ਮੈਂ ਤੁਹਾਨੂੰ ਇਹੋ ਜਿਹੀ ਆ ਫਰੂਕੀ ਜੀ, ਥੋੜ੍ਹੀ ਗੱਲ ਕੌੜੀ ਵੀ ਆ। ਲੋਕ ਕਹਿੰਦੇ ਆ ਅਮਰੂਦ ਲੈਣ ਲੱਗੇ ਮਿੱਠਾ ਨਾ, ਤੇ ਘਰੇ ਜਾ ਕੇ ਕੱਟ ਕੇ ਉੱਤੇ ਨੂਣ ਨਿੰਬੂ ਪਾ ਕੇ ਖਾਂਦੇ ਆ।
ਠੀਕ ਹੈ।
ਚੀਜ਼ ਲੱਭਦੇ ਕੀ ਨੇ? ਮਿੱਠੀ, ਅੰਦਰ ਜਾ ਕੇ ਖਾਂਦੇ ਕੀ ਨੇ? ਨੂਣ ਪਾ ਕੇ। ਲੋਕਾਂ ਦੇ ਤਾਂ ਇਹ ਹਾਲਾਤ ਨੇ। ਬਟ ਮੈਂ ਤੁਹਾਨੂੰ ਦੱਸਦਾ ਵੀ ਉਹਦਾ ਪਿੱਛੇ ਵੀ ਕਾਰਨ ਕੀ ਆ। ਅਸੀਂ ਅਮਰੂਦ ਕਿਹੜਾ ਭਾਲਦੇ ਹਾਂ? ਪਿਲਪਿਲਾ, ਖਾਣ 'ਚ ਸੌਖਾ ਹੋਵੇ, ਵਧੀਆ ਸਵਾਦ ਜਿਹਾ ਲੱਗੇ, ਮੂੰਹ ਦੇ ਵਿੱਚ ਐਂ ਲੱਗੇ ਜਿਵੇਂ ਸੌਫਟ ਸੌਫਟ ਜਿਹਾ, ਕਿਆ ਬਾਤ ਹੈ। ਇਹ ਰੀਸਾਂ ਨੇ ਗੋਰਿਆਂ ਦੀਆਂ।
ਜੀ ਜੀ।
ਪਰ ਮਹਾਰਾਜ ਰਿਐਲਿਟੀ ਇਹ, ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਬਜ਼ੁਰਗ ਜਦੋਂ ਕਿਸੇ ਦੇ ਘਰੇ ਅਮਰੂਦ ਲੈ ਕੇ ਜਾਂਦੇ ਸੀ, ਅੱਗੇ ਤਾਂ ਵੈਸੇ ਕਿਸੇ ਦੇ ਤੁਸੀਂ ਰਿਸ਼ਤੇਦਾਰ 'ਤੇ ਜਾਂਦੇ ਸੀ ਤਾਂ ਫਲ ਫਰੂਟ ਲੈ ਕੇ ਜਾਂਦੇ ਸੀ, ਕੇਲੇ, ਸੇਬ, ਅਮਰੂਦ, ਇਸ ਤਰ੍ਹਾਂ ਦੇ ਫਲ ਫਰੂਟ ਲੈ ਕੇ ਜਾਂਦੇ ਸੀ, ਉਹ ਵੀ ਸੀਜ਼ਨ ਦੇ। ਅਗਲਿਆਂ ਨੇ ਜਿਹੜਾ ਅਮਰੂਦ ਲੈਣਾ ਉਹ ਗੱਦਰ ਅਮਰੂਦ ਲੈਣਾ। ਗੱਦਰ ਅਮਰੂਦ ਕਿਹੜਾ ਹੁੰਦਾ? ਨਾ ਉਹ ਜਮਾ ਸੌਫਟ, ਨਾ ਉਹ ਜਮਾ ਹਾਰਡ ਹੋਵੇ, ਪੱਕਿਆ ਹੋਇਆ, ਪਰ ਖਾਣ ਦੇ ਵਿੱਚ ਤੁਹਾਡੇ ਦੰਦਾਂ ਦਾ, ਜਬਾੜਿਆਂ ਦਾ ਜ਼ੋਰ ਜ਼ਰੂਰ ਲੱਗੇ। ਹੁਣ ਅਸੀਂ ਅਮਰੂਦ ਭਾਲਦੇ ਹਾਂ ਵੀ ਬੁੱਲਾਂ ਨਾਲ ਹੀ ਟੁੱਟ ਜੇ, ਆਹ ਕਿਆ ਬਾਤ ਹੈ।
ਜੀ ਜੀ।
ਤੇ ਮਹਾਰਾਜ ਇਹ ਅਮਰੂਦ ਜੋ ਮਰਜ਼ੀ ਖਾਈ ਚੱਲੋ, ਇਹਨਾਂ ਦਾ ਕੋਈ ਫਾਇਦਾ ਨਹੀਂ ਹੋਣਾ ਇਸ ਤਰ੍ਹਾਂ।
ਇਹ ਖਾਣਾ ਕਿਸ ਵੇਲੇ? ਸਵੇਰੇ ਹੀ ਖਾਣਾ ਹੁੰਦਾ ਜੀ?
ਇਹ ਬਹੁਤ ਸਾਰੇ ਲੋਕ ਇਹ ਵੀ ਗੱਲ ਕਰਦੇ ਵੀ ਅਮਰੂਦ ਜਾਂ ਕੋਈ ਵੀ ਫਲ ਫਰੂਟਸ ਦਿਨੇ ਹੀ ਖਾ ਸਕਦੇ ਆ, ਪਰ ਅਮਰੂਦ ਨੂੰ ਇੱਕ ਕਹਿ ਲਓ ਵੀ ਇੰਨਾ ਬਲ ਇਹਦੇ ਵਿੱਚ ਪਰਮਾਤਮਾ ਨੇ ਬਖਸ਼ਿਆ, ਕੁਦਰਤ ਨੇ ਇੰਨਾ ਬਲ ਬਖਸ਼ਿਆ ਇਹਦੇ ਵਿੱਚ ਵੀ ਤੁਸੀਂ ਇਹਨੂੰ ਰਾਤ ਨੂੰ ਵੀ ਖਾ ਸਕਦੇ ਹੋ, ਪਰ ਖਾਣਾ ਇਹਨੂੰ ਫੂਕ ਕੇ ਆ।
ਫੂਕਣ ਨਾਲ ਕੀ ਹੋ ਜਾਂਦਾ ਜੀ? ਵੈਸੇ ਵੀ ਅਮਰੂਦ ਦਾ ਬੜਾ ਫਾਇਦਾ, ਜਿਹੜੇ ਦੇਸੀ ਅਮਰੂਦ ਹੈਗੇ ਨੇ, ਫੂਕਣ ਨਾਲ ਕੀ ਹੋ ਜਾਊਗਾ ਜੀ?
ਫੂਕਣ ਨਾਲ ਇਹ ਹੋ ਜਾਂਦਾ ਜੀ, ਇਹਦੇ ਅੰਦਰ ਕਈ ਇਸ ਤਰ੍ਹਾਂ ਦੇ ਇੰਗਰੀਡੀਐਂਟਸ ਜਨਰੇਟ ਵੀ ਹੋ ਜਾਂਦੇ ਆ, ਕਿਉਂਕਿ ਇਹਨੂੰ ਜਦੋਂ ਹੀਟ ਮਿਲਦੀ ਹੈ ਕੁਛ ਨਵੇਂ ਇੰਗਰੀਡੀਐਂਟਸ ਜਨਰੇਟ ਵੀ ਹੋ ਜਾਂਦੇ ਆ, ਕੁਛ ਇਸ ਤਰ੍ਹਾਂ ਦੇ ਇੰਗਰੀਡੀਐਂਟਸ ਵੀ ਹੁੰਦੇ ਆ ਜਿਹੜੇ ਤੁਹਾਨੂੰ ਅੰਦਰ ਜਾ ਕੇ ਹਾਰਮ ਕਰ ਸਕਦੇ ਆ ਰਾਤ ਦੇ ਸਮੇਂ 'ਤੇ ਖਾਧੇ ਹੋਏ 'ਤੇ, ਤਾਂ ਉਹਨੂੰ ਉਹ ਸੈਟਲ ਵੀ ਕਰ ਦਿੰਦਾ।
ਜੀ ਜੀ।
ਤੁਸੀਂ ਅੱਗ ਕਿੱਥੋਂ ਪੈਦਾ ਕਰਨੀ ਆ? ਕੁਦਰਤ ਚੋਂ। ਅਮਰੂਦ ਕਿੱਥੋਂ ਪੈਦਾ ਹੋਇਆ? ਕੁਦਰਤ ਚੋਂ। ਹਰ ਚੀਜ਼ ਹਰ ਟਾਈਮ 'ਤੇ ਖਾਧੀ ਜਾ ਸਕਦੀ ਹੈ, ਮਸਲਾ ਇਹ ਆ ਸਾਨੂੰ ਤਰੀਕਾ ਪਤਾ ਹੋਵੇ।
ਤੇ ਫਿਰ ਭੁੰਨ ਕੇ ਖਾਧਾ ਅਮਰੂਦ ਤੇ ਆਮ ਅਮਰੂਦ ਦੇ ਵਿੱਚ ਫਰਕ ਕੀ ਹੁੰਦਾ ਜੀ? ਹੁਣ ਸਾਨੂੰ ਇਹ ਵੀ ਦੱਸ ਦਿਓ
ਆਹ ਮੈਂ ਕਿਹਾ ਦੇਖੋ ਤੁਸੀਂ ਖਾ ਕੇ, ਫਿਰ ਤੁਹਾਨੂੰ ਖਵਾ ਕੇ ਦਿਖਾਉਂਦੇ ਆ।
ਜੀ।
ਅਮਰੂਦ ਆਮ ਤਾਂ ਮੈਂ ਤੁਹਾਨੂੰ ਦੱਸੀ ਤਾਂ ਇਹਨੇ, ਤੁਸੀਂ ਆਪ ਹੀ ਮੈਨੂੰ ਸਵਾਲ ਪੁੱਛਿਆ ਵੀ 20 ਸਾਲ ਹੋ ਗਏ ਲੋਕਾਂ ਨੂੰ ਅਮਰੂਦ ਖਾਂਦੇ ਹੋਏ ਤੇ ਫਰਕ ਤਾਂ ਕੋਈ ਨਹੀਂ ਪਿਆ।
ਹੂੰ ਹੂੰ। ਜੀ ਜੀ ਜੀ।
ਤੇ ਮੇਰੀ ਗੱਲ ਤਾਂ ਸਮਝੋ ਤੁਸੀਂ ਵੀ ਇਹਨੂੰ ਭੁੰਨ ਕੇ ਤਾਂ ਖਾਣਾ ਸ਼ੁਰੂ ਕਰੋ।
ਜੀ। ਹੂੰ
ਹੁਣ ਲੋਕ ਕਹਿੰਦੇ ਆ ਵੀ ਨਹੀਂ ਜੀ ਸਾਡਾ ਫੈਟੀ ਲੀਵਰ ਆਉਂਦਾ ਗ੍ਰੇਡ 3, ਅਸੀਂ ਤੁਹਾਡੇ ਕਹਿਣ ਤੇ ਖਾ ਲਿਆ ਅਮਰੂਦ, ਫਰਕ ਸਾਨੂੰ ਕੋਈ ਪਿਆ ਨਹੀਂ।
ਹੂੰ ਹੂੰ ਹੂੰ
ਗੁਰੂ ਜੀ ਤੁਸੀਂ ਗੱਲ ਕਰ ਰਹੇ ਹੋ ਪੇਸ਼ੈਂਟਾਂ ਦੀ, ਫੇਰ ਉਸ ਹਾਲਾਤ ਦੇ ਵਿੱਚ
ਹੂੰ। ਅਸੀਂ ਗੱਲ ਕਰਦੇ ਹਾਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੀ।
ਅਸੀਂ ਗੱਲ ਕਰਦੇ ਹਾਂ ਵੀ ਕੁਦਰਤੀ ਆਪਦੇ ਆਪ ਨੂੰ ਤੰਦਰੁਸਤ ਕਿਵੇਂ ਰੱਖਣਾ।
ਹੂੰ ਹੂੰ।
ਆਹ ਦੇਖੋ ਤੁਸੀਂ ਖਾ ਕੇ, ਹਾਂਜੀ
ਜੀ ਜੀ
ਠੀਕ ਹੈ ਜੀ।
ਜੀ ਜੀ।
ਹੁਣ ਇਹ ਅਮਰੂਦ ਜਦੋਂ ਤੁਸੀਂ ਖਾਓਗੇ, ਕਿਉਂ ਨਹੀਂ ਤੁਹਾਨੂੰ ਇਹ ਸ਼ਕਤੀ ਦਊਗਾ?
ਹੂੰ।
ਕੁਦਰਤ ਨੇ ਇਹਨੂੰ ਬਣਾਇਆ ਤਾਂ ਕੁਛ ਤਾਂ ਇਹ 'ਚ ਸ਼ਕਤੀ ਪਾਈ।
ਅੱਛਾ, ਸਭ ਤੋਂ ਜ਼ਿਆਦਾ ਬੈਨੀਫਿਟ ਕਿਹੜੇ ਔਰਗਨ ਨੂੰ ਹੋਣਾ ਅਮਰੂਦ ਭੁੰਨ ਕੇ ਖਾਣ ਨਾਲ?
ਦੇਖੋ ਜੀ, ਅਮਰੂਦ ਇੱਕ ਚੀਜ਼ ਮੰਨੀ ਜਾਂਦੀ ਹੈ ਵੀ ਅਮਰੂਦ ਦੇ ਅੰਦਰ ਇੰਨੀ ਕੁ ਤਾਕਤ ਆ ਨਾ ਜੀ, ਮਤਲਬ ਝਾੜੂ ਹੁੰਦਾ ਨਹੀਂ, ਤੁਹਾਡੇ ਸਰੀਰ ਦੇ ਅੰਦਰ ਅੰਗ ਅੰਗ ਦੇ ਵਿੱਚ ਇਹਨੇ ਝਾੜੂ ਮਾਰ ਦੇਣਾ। ਉਹ ਵੀ ਉਹ ਫੁੱਲ ਝਾੜੂ ਨਹੀਂ, ਤੀਲੀ ਵਾਲਾ ਝਾੜੂ, ਰਗੜਾ ਲਾ ਲਾ ਕੇ ਸਭ ਬਾਹਰ ਕੱਢਣਾ ਇਹਨੇ। ਜਿਨ੍ਹਾਂ ਲੋਕਾਂ ਨੂੰ ਕਬਜ਼ ਆ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਫੈਟੀ ਲੀਵਰ ਆ ਉਹਨਾਂ ਲੋਕਾਂ ਵਾਸਤੇ। ਪਰ ਮੈਂ ਇੱਕ ਚੀਜ਼ ਇੱਥੇ ਕਲੀਅਰ ਕਰਦਾ, ਹੁਣ ਲੋਕ ਕੀ ਕਰਦੇ ਆ ਵੀ ਸਾਨੂੰ ਫੈਟੀ ਲੀਵਰ, ਤੁਸੀਂ ਕਿਹਾ ਸੀ ਅਮਰੂਦ ਖਾ ਲਓ, ਅਸੀਂ ਅਮਰੂਦ ਖਾ ਲਿਆ, ਸਾਨੂੰ ਫਰਕ ਕੋਈ ਨਹੀਂ ਪਿਆ। ਭਲੇ ਮਾਨਸੋ, ਤੁਸੀਂ ਮਰੀਜ਼ ਹੋ। ਜਿਹੜਾ ਮਰੀਜ਼ ਇਨਸਾਨ ਆ ਉਹਦੇ ਵਾਸਤੇ ਦਵਾਈਆਂ ਹੁੰਦੀਆਂ ਨੇ। ਸਾਡੇ ਬਜ਼ੁਰਗ ਜਿਹੜੇ,
ਫਿਰ ਉਹ ਕੀ ਕਰਨ ਜਿਨ੍ਹਾਂ ਨੇ ਜਿਹੜੇ ਇਹ ਖਾ ਰਹੇ ਨੇ, ਅਮਰੂਦ ਖਾ ਰਹੇ ਨੇ, ਇਹਨਾਂ ਦਾ ਫਾਇਦਾ ਤਾਂ ਜ਼ਰੂਰ ਹੁੰਦਾ, ਤੁਸੀਂ ਦੱਸ ਰਹੇ ਸੀ, ਪਰ ਉਹਦਾ ਫਾਇਦਾ ਬੜਾ ਹੌਲੀ ਹੌਲੀ ਹੁੰਦਾ।
ਹਾਂਜੀ, ਹੌਲੀ ਹੌਲੀ ਵੀ ਹੁੰਦਾ।
ਤੇ ਫਿਰ ਰਿਜ਼ਲਟ ਬਿਮਾਰੀ ਦੇ ਵਿੱਚ ਲੈਣ ਵਾਸਤੇ ਜਿਨ੍ਹਾਂ ਦਾ ਫੈਟੀ ਲੀਵਰ ਹੋ ਗਿਆ, ਜਿਨ੍ਹਾਂ ਨੂੰ ਕਬਜ਼ ਦੀ ਦਿੱਕਤ ਪ੍ਰੋਬਲਮ ਹੋ ਗਈ, ਜਿਨ੍ਹਾਂ ਨੂੰ ਬਵਾਸੀਰ ਹੋ ਗਈ, ਜਾਂ ਜਿਨ੍ਹਾਂ ਕਹਿੰਦੇ ਵੀ ਸਾਡਾ ਤਾਂ ਸਾਰਾ ਦਿਨ ਪੇਟ ਹੀ ਭਰਿਆ ਭਰਿਆ ਰਹਿੰਦਾ, ਖਾਂਦੇ ਅਸੀਂ ਇੱਕ ਰੋਟੀਆਂ ਲੱਗਦਾ ਕਿ ਚਾਰ ਰੋਟੀਆਂ ਖਾ ਗਏ, ਥੋੜ੍ਹਾ ਜਿਹਾ ਪਾਣੀ ਪੀਂਦੇ ਹਾਂ ਅਤੇ ਨਾਲ ਦੀ ਨਾਲ ਦਸਤ ਲੱਗ ਜਾਂਦੇ ਨੇ, ਜਾਂ ਉਹਨਾਂ ਨੂੰ ਫਿਰ ਕੀ ਹੱਲ ਹੈਗਾ?
ਹਾਂਜੀ, ਉਹਨਾਂ ਵਾਸਤੇ ਫਿਰ ਦੇਖੋ ਫਾਰਮੂਲੇਸ਼ਨ ਹੁੰਦੀ ਹੈ ਜੀ, ਮਹਾਰਾਜਾ ਸ਼ਾਹੀ ਸ਼ਰਬਤ ਅਸੀਂ ਬਣਾਉਂਦੇ ਆ, ਇਹ ਉਹਨਾਂ ਲੋਕਾਂ ਵਾਸਤੇ ਆ। ਪਰ ਮੈਂ ਫੇਰ ਉਹੀ ਗੱਲ ਕਹਿੰਦਾ ਵੀ ਜਿਹੜੇ ਲੋਕ ਹੈਗੇ ਨੇ ਪੇਸ਼ੈਂਟ, ਉਹ ਤਾਂ ਇਹਦਾ ਸੇਵਨ ਕਰਨ, ਔਰ ਬਹੁਤ ਸਾਰੇ ਲੋਕਾਂ ਨੇ ਇਹਨੇ ਠੀਕ ਵੀ ਕੀਤਾ ਹੈ। ਪਰ ਜਿਹੜੇ ਲੋਕ ਪੇਸ਼ੈਂਟ ਨਹੀਂ ਹੈਗੇ, ਉਹ ਹੁਣ ਲੋਕ ਆਲਸ ਦੇ ਚੱਕਰ 'ਚ ਪਤਾ ਕੀ ਕਰਦੇ ਆ ਜੀ, ਸਾਨੂੰ ਵੀ ਦੇ ਦਿਓ ਜੀ, ਅਸੀਂ ਵੀ ਪੀਣਾ ਸ਼ੁਰੂ ਕਰ ਦਿੰਦੇ ਹਾਂ, ਅਸੀਂ ਵੀ ਪੀਣਾ ਸ਼ੁਰੂ ਕਰ ਦਿੰਦੇ ਹਾਂ। ਤੁਹਾਡੀ ਪ੍ਰੋਬਲਮ ਕੀ ਆ? ਤੁਹਾਨੂੰ ਪ੍ਰੋਬਲਮ ਕੀ ਆ ਰਹੀ ਆ? ਪ੍ਰੋਬਲਮ ਤੁਹਾਨੂੰ ਆ ਰਹੀ ਆ ਵੀ ਅਸੀਂ ਜੀ ਖਾਣ ਪੀਣ ਸਹੀ ਨਹੀਂ ਕਰਦੇ ਹੈਗੇ, ਫੈਟੀ ਲੀਵਰ ਨਹੀਂ ਆ ਰਿਹਾ। ਤੁਸੀਂ ਪੇਸ਼ੈਂਟ ਵਾਲੀ ਕੈਟੇਗਰੀ ਤੇ ਇੱਕ ਆਮ ਬੇਸਿਕ ਜਿਵੇਂ ਕਹਿ ਲਓ ਸਿੰਪਟਮਸ ਆਉਣੇ, ਦੋਨਾਂ ਚੀਜ਼ਾਂ 'ਚ ਫਰਕ ਆ। ਜਦੋਂ ਸਿਰਫ ਸਿੰਪਟਮਸ ਆ ਰਹੇ, ਆਹ ਚੀਜ਼ਾਂ ਕਰੋ ਫੋਲੋ।
ਜੀ ਜੀ
ਪਰ ਤੁਸੀਂ ਕਹਿੰਦੇ ਹੋ ਵੀ ਪੇਸ਼ੈਂਟ ਬੰਦਾ ਤੇ ਉਹ ਕਹੇ ਜੀ ਮੈਂ ਅਮਰੂਦ ਖਾ ਕੇ ਠੀਕ ਹੋ ਜੂ, ਮੈਂ ਹੱਥ ਜੋੜਦਾ ਜੀ, ਫਰਕ ਪੈ ਜਾਊਗਾ ਤੁਹਾਨੂੰ, ਪਰ ਠੀਕ ਹੋਣ ਦੇ ਵਿੱਚ ਬਹੁਤ ਟਾਈਮ ਲੱਗ ਜਾਊਗਾ। ਜਿਹੜਾ ਮਰੀਜ਼ ਆ ਉਹਦੀ ਰਿਕਵਰੀ ਨਾਲ ਨਾਲ ਤੇ ਬਹੁਤ ਛੇਤੀ ਛੇਤੀ ਕਰਨੀ ਜ਼ਰੂਰੀ ਆ।
ਜੀ ਜੀ
ਉੱਥੇ ਫਿਰ ਕਿਤੇ ਨਾ ਕਿਤੇ ਸਾਡੀ ਮਜਬੂਰੀ ਬਣ ਜਾਂਦੀ ਹੈ, ਨੁਕਤੇ ਬਣਾਉਣੇ ਪੈਂਦੇ, ਜਾਂ ਸਾਡੀ ਪੜਦਾਦਾ ਜੀ ਦੀ ਛਤਰ ਛਾਇਆ ਹੇਠ, ਆਪਦੇ ਫਾਦਰ ਸਾਹਿਬ ਦੀ ਛਤਰ ਛਾਇਆ ਹੇਠ ਸਾਨੂੰ ਨੁਕਤੇ ਬਣਾਉਣੇ ਪੈਂਦੇ, ਜਿਹੜੇ ਨੁਕਤੇ ਉਹਨਾਂ ਦੀ ਫੈਟੀ ਲੀਵਰ ਨੂੰ, ਲੀਵਰ ਸੋਰਾਇਸਿਸ ਨੂੰ, ਜਾਂ ਕਈ ਲੋਕਾਂ ਨੂੰ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਹੁੰਦੀ ਹੈ, ਟੱਟੀ ਦੇ ਵਿੱਚ ਹਰ ਟਾਈਮ ਝੱਗ ਆਈ ਜਾਂਦੀ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦਾ ਵਜ਼ਨ ਸੀਗਾ 1 ਕੁਇੰਟਲ, ਜਦੋਂ ਦੀ ਸੰਗ੍ਰਹਿਣੀ ਹੋਈ ਆ ਤੇ ਤੁਸੀਂ ਮੰਨੋਗੇ ਨਹੀਂ ਵੀ ਵਜ਼ਨ ਸਾਰਾ 60 ਕਿਲੋ ਰਹਿ ਗਿਆ। ਸੋ ਉਹਨਾਂ ਲੋਕਾਂ ਵਾਸਤੇ ਫਿਰ ਦੇਖੋ ਜੀ ਮੈਡੀਕਲ ਚੀਜ਼ ਆ ਜਾਂਦੀ ਹੈ, ਮੈਡੀਸਨ ਆ ਜਾਂਦੀਆਂ ਨੇ। ਮੈਡੀਸਨ ਕਹਿ ਲਓ, ਨੁਕਤਾ ਕਹਿ ਲਓ, ਆਯੁਰਵੈਦਿਕ ਫਾਰਮੂਲੇਸ਼ਨਸ ਕਹਿ ਲਓ, ਇਹ ਚੀਜ਼ਾਂ ਹੁੰਦੀਆਂ ਨੇ ਤੇ ਉੱਥੇ ਫਿਰ ਉਹ ਚੀਜ਼ ਜ਼ਰੂਰੀ ਵੀ ਆ।
ਜੀ ਜੀ।
ਬਟ ਜੇ ਉਹ ਨਹੀਂ ਹੈਗੀ ਤਾਂ ਫਿਰ ਆਹ ਫਾਰਮੂਲੇ ਜ਼ਰੂਰ ਫੋਲੋ ਕਰੋ ਜੀ।
ਕਿੰਨੇ ਦਿਨ ਦਾ ਚੈਲੰਜ ਹੈ ਇਸ ਵਾਰ?
ਇਸ ਦੇ ਬਾਰੇ ਮੈਂ ਤੁਹਾਨੂੰ ਛੋਟਾ ਜਿਹਾ ਚੈਲੰਜ ਦੇ ਦਾਂ ਜੀ, 5 ਦਿਨ, 5 ਦਿਨ ਲਗਾਤਾਰ ਭੁੰਨ ਕੇ ਅਮਰੂਦ ਖਾ ਲਓ।
ਜੀ ਬਸ।
ਤੇ ਛੇਵੇਂ ਦਿਨ ਕੀ ਰਿਸਪੌਂਸ ਰਿਹਾ, ਕਮੈਂਟ ਕਰਕੇ ਤੁਸੀਂ ਆਪੇ ਦੱਸ ਦੇਣਾ।
ਜੀ।
ਪਤਾ ਸਾਨੂੰ ਆਪੇ ਲੱਗ ਜਾਣਾ ਜਦੋਂ ਫੋਨ ਲਾ ਕੇ ਕਹਿੰਦੇ ਬਾਈ ਜੀ ਤੁਹਾਡਾ ਅਮਰੂਦ ਵਾਲੀ ਚੀਜ਼ ਦੇਖੀ ਸੀ ਤੇ ਕਿਵੇਂ ਖਾਣਾ। ਅਸੀਂ ਕਹਿੰਦੇ 5 ਦਿਨ ਪਹਿਲਾਂ ਖਾ ਲਿਆ? ਹਾਂਜੀ ਖਾ ਲਿਆ। ਪੈ ਗਿਆ ਫਰਕ? ਪੈ ਗਿਆ ਜੀ ਫਰਕ। ਸੋ ਇਹ ਚੀਜ਼ ਜਦੋਂ ਹੋਊਗੀ ਤੁਹਾਡੇ ਨਾਲ, ਚਮਤਕਾਰ ਤਾਂ ਉਦੋਂ ਹੋਣਾ।
ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਇਹ ਅਮਰੂਦ ਹੈਗਾ ਭੁੰਨਿਆ ਹੋਇਆ ਅਮਰੂਦ। ਯੋਧਾ ਜੀ ਦਾ ਕਹਿਣਾ ਹੈ ਕਿ ਜਿਹੜਾ 5 ਦਿਨ ਲਗਾਤਾਰ ਇਸ ਭੁੰਨੇ ਹੋਏ ਅਮਰੂਦ ਦਾ ਸੇਵਨ ਕਰੇਗਾ ਤਾਂ ਉਹ ਕਮੈਂਟ ਕੀਤੇ ਬਗੈਰ ਨਹੀਂ ਰਹਿ ਸਕੇਗਾ ਕਿ ਉਸ ਨੂੰ ਕੀ ਕੀ ਫਰਕ ਜਿਹੜਾ ਉਹਨੂੰ ਆਇਆ। ਤੇ ਇਹ ਤਾਂ
ਆਹ ਦੇਖ ਲਓ ਜੀ, ਮੈਂ ਤੁਹਾਨੂੰ ਹੁਣ ਲੋਕ ਕਹਿਣਗੇ ਵੀ ਨਹੀਂ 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 ਨਹੀਂ, ਇਹ ਤਾਂ ਕੋਈ ਹੋਰ ਹੀ ਚੀਜ਼ ਰੱਖੀ ਹੋਈ ਹੈ ਇਹਨਾਂ ਨੇ। ਆਹੀ ਅਮਰੂਦ ਆ ਜੀ, ਇਹਨੂੰ ਹੀ ਭੁੰਨਿਆ ਹੋਇਆ, ਇਹਨੂੰ ਹੀ ਭੁੰਨ ਕੇ ਇਸ ਤਰ੍ਹਾਂ ਹੋਇਆ ਹੋਇਆ।
ਜੀ ਜੀ
ਆਹ ਤੁਸੀਂ ਦੇਖ ਸਕਦੇ ਹੋ, ਆਹ ਅਮਰੂਦ ਪਿਆ।
ਜੀ ਜੀ। ਸੋ ਤੁਸੀਂ ਦੇਖੋ ਆਮ ਅਮਰੂਦ ਔਰ ਭੁੰਨੇ ਹੋਏ ਅਮਰੂਦ ਦਾ ਜਿਹੜਾ ਯੋਧਾ ਜੀ ਦਾ ਕਹਿਣਾ ਕਿ ਜ਼ਮੀਨ ਅਸਮਾਨ ਦਾ ਫਰਕ ਹੈਗਾ, ਉਹ ਤੁਹਾਡੀ ਸਿਹਤ ਦੇ ਉੱਤੇ ਪੈਂਦਾ ਹੈ। ਕੱਚਾ ਅਮਰੂਦ ਵੀ ਵੈਸੇ ਲਾਹੇਵੰਦ ਹੁੰਦਾ ਹੈ, ਗੱਦਰ ਅਮਰੂਦ ਵੀ ਸਾਡੇ ਵਾਸਤੇ ਲਾਹੇਵੰਦ ਹੈ, ਪਰ ਸਭ ਤੋਂ ਜ਼ਿਆਦਾ ਬੈਨੀਫਿਟ ਜੇਕਰ ਤੁਸੀਂ ਅਮਰੂਦ ਦੇ ਲੈਣਾ ਚਾਹੁੰਦੇ ਹੋ ਤਾਂ ਵੈਦ ਜਿਹੜਾ ਯੋਧਾ ਜੀ ਦਾ ਕਹਿਣਾ ਹੈ ਕਿ ਇਹਨੂੰ ਭੁੰਨ ਕੇ ਖਾਣਾ ਸ਼ੁਰੂ ਕਰ ਜਿਹੜਾ ਕੀਤਾ ਜਾ ਸਕਦਾ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਇੱਕ ਵੈਦ ਜਿਹੜਾ JD Ayurveda ਉਹਨਾਂ ਦਾ ਅਸੀਂ ਚਲਾਇਆ ਹੋਇਆ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਜਿਹੜਾ ਸ਼ੰਕਾ ਹੈ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਬੇਨਤੀ ਤੁਹਾਨੂੰ ਹਮੇਸ਼ਾ ਹੀ ਇਹ ਹੁੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਜਿਹੜੀ ਉਹ ਜ਼ਰੂਰ ਲੈ ਲਿਆ ਕਰੋ, ਕਿਉਂਕਿ ਆਪਣੀ ਮਰਜ਼ੀ ਨਾਲ ਨੁਸਖਾ ਯੂਜ਼ ਕੀਤੇ ਹੋਏ ਦੀ ਜਿਹੜੀ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ। ਜੀ ਯੋਧਾ ਜੀ, ਕੁਝ ਕਹਿਣਾ ਚਾਹੁੰਦੇ ਹੋ?
ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਜੀ, ਜਿਹੜੇ ਲੋਕ ਇਸ ਨੁਕਤੇ ਨੂੰ ਫੋਲੋ ਕਰਨਾ ਚਾਹੁੰਦੇ ਆ, ਉਹ ਪਹਿਲਾਂ ਇੱਕ ਵਾਰੀ ਕਾਲ ਕਰ ਲੈਣ, ਸਾਡੇ ਨਾਲ ਸਾਰੀ ਗੱਲ ਡਿਸਕਸ ਕਰ ਲੈਣ। ਔਰ ਪਰਮਾਤਮਾ ਨੇ ਸੁੱਖ ਰੱਖਿਆ, ਡਾਕਟਰ JD Ayurveda ਤੁਹਾਡੀ ਸੇਵਾ 'ਚ 24 ਘੰਟੇ ਅਵੇਲੇਬਲ ਆ।
ਜੀ ਜੀ
ਤੁਸੀਂ ਸਵੇਰ ਤੋਂ ਲੈ ਕੇ ਰਾਤ, ਰਾਤ ਤੋਂ ਲੈ ਕੇ ਸਵੇਰ, ਕਿਸੇ ਵੀ ਟਾਈਮ ਸਾਨੂੰ ਕਾਲ ਕਰ ਸਕਦੇ ਹੋ ਔਰ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਹੀ ਦੇਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ ਇਸ ਬਾਬਤ ਵੀ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।